Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਸ਼ੰਭੂ ਬਾਰਡਰ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ ਜਿੱਥੇ ਇੱਕ ਪਾਸੇ ਡਟੇ ਹੋਏ ਨੇ, ਦੂਜੇ ਪਾਸੇ ਫੌਜ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਦਿੱਲੀ ਸਿੰਘੂ ਬਾਰਡਰ ਨਾ ਪਹੁੰਚ ਸਕਣ। ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਹੁਣ ਤੱਕ ਦੀ ਕੀ ਸਥਿਤੀ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਾਡੇ ਪੱਤਰਕਾਰ ਵਰੁਣ ਭੱਟ। ਵਰੁਣ ਜੀ, ਹੁਣ ਤੱਕ ਦੀ ਜੋ ਸਥਿਤੀ ਹੈ ਉਹ ਕਲੀਅਰ ਕਰੋ ਕਿ ਆਖਿਰ ਹੁਣ ਤੱਕ ਕਿਸਾਨ ਕਿੱਥੋਂ ਤੱਕ ਪਹੁੰਚੇ ਨੇ।
ਕੁਲਵਿੰਦਰ, ਇਸ ਵੇਲੇ ਜਿਹੜੀ ਸਥਿਤੀ ਹੈਗੀ ਹੈ ਕਾਫੀ ਤਣਾਅਪੂਰਨ ਜਿਹਨੂੰ ਆਪਾਂ ਕਹਿ ਸਕਦੇ ਹੈਗੇ ਆ। ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਨੇ ਉਹ ਲਗਾਤਾਰ ਫੋਰਸ ਛੱਡ ਰਹੀ ਹੈਗੀ ਹੈ, ਜਿਸ ਦੇ ਵਿੱਚ ਜਦੋਂ ਤੱਕ ਅਸੀਂ ਰਿਪੋਰਟ ਕੀਤਾ ਉਸ ਸਮੇਂ ਤੱਕ ਤਿੰਨ ਨੌਜਵਾਨ ਨੇ ਜਿਹੜੇ ਉਹਨਾਂ ਦੇ ਜ਼ਖਮੀ ਹੋਣ ਦੀ ਖਬਰ ਸੀ ਤੇ ਵਿੱਚੋਂ ਦੀ ਦੋ ਤਿੰਨ ਨੌਜਵਾਨ ਜਿਹੜੇ ਸੀਗੇ ਉਹਨਾਂ ਨੂੰ ਜਿਹੜੇ ਟੀਅਰ ਗੈਸ ਤੇ ਅਥਰੂ ਗੈਸ ਦੇ ਜਿਹੜੇ ਇਹ ਗੋਲੇ ਛੱਡੇ ਜਾ ਰਹੇ ਨੇ ਉਹਨਾਂ ਦੇ ਨਾਲ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਸੀ, ਤਾਂ ਉਹਨਾਂ ਨੂੰ ਆਪਣੀ ਨਿੱਜੀ ਗੱਡੀਆਂ ਦੇ ਵਿੱਚ ਤੇ ਐਂਬੂਲੈਂਸ ਦੇ ਰਾਹੀਂ ਜਿਹੜਾ ਹੈਗਾ ਵੱਖ-ਵੱਖ ਹਸਪਤਾਲਾਂ ਵਿੱਚ ਲਿਜਾਇਆ ਜਾ ਰਿਹਾ।
ਜੀ,
ਤੇ ਲਗਾਤਾਰ ਫੋਰਸ ਜਿਹੜੀ ਹੈਗੀ ਉਹ ਅਪੀਲ ਕਰਦੀ ਨਜ਼ਰ ਆ ਰਹੀ ਹੈ ਕਿਸਾਨ ਆਗੂਆਂ ਨੂੰ ਕਿ ਉਹ ਆ ਕੇ ਗੱਲਬਾਤ ਕਰ ਸਕਦੇ ਹਨ, ਪਰ ਜਿਹੜੇ ਨੌਜਵਾਨ ਆਗੂ ਲਗਾਤਾਰ ਅੱਗੇ ਵਧ ਰਹੇ ਹਨ ਤਾਂ ਡਰੋਨ ਦੇ ਰਾਹੀਂ ਲਗਾਤਾਰ ਨਜ਼ਰ ਜਿਹੜੀ ਹੈਗੀ ਆ ਉਹ ਫੋਰਸ ਬਣਾ ਕੇ ਰੱਖ ਰਹੀ ਹੈ।
ਹੂੰ ਜੀ,
ਜਿੱਥੇ ਵੀ ਉਹਨਾਂ ਨੂੰ ਭੀੜ ਜਾਂ ਜ਼ਿਆਦਾ ਇਕੱਠ ਲੱਗਦਾ ਹੈ ਤਾਂ ਉਹ ਉਸ ਥਾਂ ਦੇ ਉੱਪਰ ਡਰੋਨ ਦੇ ਰਾਹੀਂ ਵੀ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਨੇ ਲਗਾਤਾਰ ਛੱਡੇ ਜਾ ਰਹੇ ਨੇ। ਤਾਂ ਉੱਥੇ ਹੀ ਜਿਹੜੇ ਕਿਸਾਨ ਹਨ ਉਹ ਲਗਾਤਾਰ ਅੱਗੇ ਵਧ ਰਹੇ ਹਨ।
ਠੀਕ ਹੈ, ਠੀਕ
ਤੇ ਅਸੀਂ ਨਵਦੀਪ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਿਹੜੇ ਪਿਛਲੀ ਵਾਰ ਮੋਰਚੇ 'ਚ ਵਾਟਰ ਕੈਨਨ ਦੇ ਉੱਪਰ ਚੜ੍ਹ ਗਏ ਸੀ, ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਜਿਹੜਾ ਹੈਗਾ ਦੂਜੇ ਪਾਸੇ ਨੂੰ ਕਰ ਦਿੱਤਾ ਸੀਗਾ, ਤਾਂ ਉਹ ਵੀ ਸਾਫ਼ ਤੌਰ ਤੇ ਉੱਥੇ ਬਾਰਡਰ ਤੇ ਮੌਜੂਦ ਹੈਗੇ ਨੇ ਆਪਣੇ ਕਾਫਲੇ ਦੇ ਨਾਲ, ਆਪਣੇ ਸਾਥੀਆਂ ਦੇ ਨਾਲ, ਤੇ ਉਹ ਲੋਕਾਂ ਨੂੰ ਅਪੀਲ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਨੌਜਵਾਨਾਂ ਨੂੰ ਜੋ ਉਹਨਾਂ ਦੀ ਗੱਲ ਮੰਨਦੇ ਵੀ ਨੇ ਕਿ ਜਾਬਤੇ ਦੇ ਵਿੱਚ ਰਹਿ ਕੇ ਹੀ ਇਸ ਮੋਰਚੇ ਨੂੰ ਅੱਗੇ ਵਧਾਉਣਾ ਹੈ, ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਵੀ ਮੋਰਚਾ ਫਤਿਹ ਕੀਤਾ ਸੀ।
ਜੀ
ਤਾਂ ਲਗਾਤਾਰ ਕਿਸਾਨ ਆਗੂ ਆਪਣੇ ਨੌਜਵਾਨ ਆਗੂਆਂ ਨੂੰ ਇਹ ਕਹਿੰਦੇ ਨਜ਼ਰ ਆ ਰਹੇ ਨੇ, ਸਾਥੀਆਂ ਨੂੰ ਇਹੀ ਕਹਿੰਦੇ ਲਗਾਤਾਰ ਨਜ਼ਰ ਆ ਰਹੇ ਨੇ, ਅਪੀਲ ਕਰ ਰਹੇ ਨੇ, ਅਨਾਉਂਸਮੈਂਟ ਕਰ ਰਹੇ ਨੇ ਕਿ ਜਾਬਤੇ ਦੇ ਵਿੱਚ ਰਹਿ ਕੇ ਹੀ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਣਾ ਹੈ।
ਜੀ।
ਪਰ ਸਥਿਤੀ ਜਿਹੜੀ ਹੈਗੀ ਹੈ ਲਗਾਤਾਰ ਇਕੱਠ ਵੱਧ ਰਿਹਾ ਹੈ, ਤਾਂ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਫੋਰਸ ਵੀ ਜਿਹੜੀ ਹੈਗੀ ਹੈ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ।
ਅੱਛਾ ਵਰੁਣ ਜੀ, ਕੋਈ ਇਸ ਤਰ੍ਹਾਂ ਦੀ ਖਬਰ ਤਾਂ ਨਹੀਂ ਆਈ ਕਿ ਫੋਰਸ ਨੂੰ ਵੀ ਕੋਈ ਸੱਟ ਫੇਟ ਲੱਗੀ ਹੈ, ਉਹਨਾਂ ਨੂੰ ਵੀ ਐਮਰਜੈਂਸੀ ਲੈ ਕੇ ਜਾਣ ਲੈ ਕੇ ਜਾਇਆ ਗਿਆ ਹਸਪਤਾਲ ਦੇ ਵਿੱਚ?
ਫਿਲਹਾਲ ਕੁਲਵਿੰਦਰ ਜਿਹੜੀ ਗੈਪ ਹੈਗੀ ਹੈ ਪੁਲ ਤੋਂ, ਬ੍ਰਿਜ ਤੋਂ, ਟੀਵੀ ਸਕਰੀਨ ਦੇ ਉੱਪਰ ਜੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋਵੋਗੇ ਤਾਂ ਉਹ ਗੈਪ ਬਹੁਤ ਵੱਡਾ ਹੈਗਾ।
ਹੂੰ
ਹਾਲਾਂਕਿ ਜਦੋਂ ਡਰੋਨ ਨੂੰ ਇੰਸਪੈਕਸ਼ਨ ਦੇ ਲਈ ਫੋਰਸ ਭੇਜਦੀ ਹੈਗੀ ਹੈ, ਈਵਨ ਜਿੱਥੇ ਮੀਡੀਆ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਲਾਈਵ ਕਵਰੇਜ ਦੇ ਲਈ, ਉਹ ਵੀ ਵੈਨਾਂ ਲਗਾਈਆਂ ਹੋਈਆਂ ਹਨ, ਉੱਥੇ ਵੀ ਕੁਝ ਨੌਜਵਾਨ ਕਿਸਾਨ ਜਿਹੜੇ ਹਨ ਉਹ ਉੱਥੇ ਇਕੱਠਾ ਹੋ ਰਹੇ ਨੇ।
ਜੀ
ਤਾਂ ਡਰੋਨ ਦੇ ਰਾਹੀਂ ਇੰਸਪੈਕਸ਼ਨ ਜਿਹੜੀ ਹੈਗੀ ਆ ਉਹ ਫੋਰਸ ਕਰ ਰਹੀ ਹੈ।
ਹੂੰ
ਤਾਂ ਡਰੋਨ ਦੇ ਉੱਪਰ ਜਿੱਥੇ ਨੌਜਵਾਨ ਪੱਥਰਾਂ ਦਾ ਇਸਤੇਮਾਲ ਕਰ ਰਹੇ ਨੇ, ਰੋੜੇ ਮਾਰ ਰਹੇ ਨੇ, ਤਾਂ ਫੋਰਸ ਵਾਲੇ ਪਾਸੇ ਵੀ ਕੁਛ ਇੱਕ ਜਿਹੜਾ ਹੈਗੇ ਪੱਥਰਬਾਜ਼ੀ ਜਿਹੜੀ ਹੈਗੀ ਹੋਈ ਸੀ, ਪਰ ਉਸ ਦੇ ਵਿੱਚ ਕੋਈ ਇੰਜਰਡ ਹੋਇਆ ਹੈ ਜਾਂ ਨਹੀਂ ਬਹੁਤ ਅੱਗੇ ਤੱਕ ਜਿਹੜਾ ਹੈਗਾ ਅਸੀਂ ਵੀ ਨਹੀਂ ਪਹੁੰਚ ਸਕੇ, ਕਿਉਂਕਿ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਧੂੰਆਂ ਇੰਨਾ ਕੁ ਜ਼ਿਆਦਾ ਫੈਲ ਗਿਆ ਕਿ ਅੱਖਾਂ ਦੇ ਵਿੱਚ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ।
ਜੀ ਹੂੰ
ਤਾਂ ਕਾਫੀ ਜਿਹੜਾ ਹੈਗਾ ਅੱਗੇ ਦੀ ਕੀ ਸਥਿਤੀ ਸੀਗੀ ਉਹ ਜ਼ਿਆਦਾ ਕਵਰ ਨਹੀਂ ਹੋ ਪਾਈ।
ਜੀ ਕਲੀਅਰ ਨਹੀਂ ਹੋ ਪਾਈ।
ਬਿਲਕੁਲ ਉਹ ਵੀ ਜਾਣਕਾਰੀ ਜਿਹੜੀ ਹੈਗੀ ਉਹ ਥੋੜੀ ਦੇਰ ਤੱਕ ਆ ਜਾਵੇਗੀ ਕਿ ਕੌਣ ਇੰਜਰਡ ਹੈ ਕੌਣ ਨਹੀਂ।
ਠੀਕ ਠੀਕ ਜੀ
ਫਿਲਹਾਲ ਜਿਹੜਾ ਹੈਗਾ ਉੱਥੇ ਪੂਰੀ ਪੁਲਿਸ ਫੋਰਸ ਤੇ ਜਿਹੜੀ ਪੈਰਾਮਿਲਟਰੀ ਫੋਰਸ ਹੈ ਉਹ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦਾ ਜਿਹੜਾ ਹੈਗਾ ਉਹ ਲਗਾਤਾਰ ਇਸਤੇਮਾਲ ਕਰ ਰਹੀ ਹੈ ਤੇ ਜਿਹੜੇ ਨੌਜਵਾਨ ਆਗੂ ਨੇ, ਪ੍ਰਦਰਸ਼ਨਕਾਰੀ ਨੇ, ਉਹ ਗਿੱਲੀ ਬੋਰੀ ਦੀਆਂ ਬੋਤਲਾਂ ਦੇ ਨਾਲ ਜਿਹੜੇ ਇਹ ਅਥਰੂ ਗੈਸ ਦੇ ਗੋਲੇ ਨੇ ਉਹਨਾਂ ਨੂੰ ਲਗਾਤਾਰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਜਦੋਂ ਫੋਰਸ ਵੱਲੋਂ ਗੋਲੇ ਸੁੱਟੇ ਜਾਂਦੇ ਨੇ ਕਿ ਤਾਂ ਜੋ ਧੂੰਆਂ ਜ਼ਿਆਦਾ ਨਾ ਫੈਲੇ ਤੇ ਉਹਨਾਂ ਨੂੰ ਜ਼ਿਆਦਾ ਨੁਕਸਾਨ ਉਹਨਾਂ ਦੇ ਸਾਥੀਆਂ ਦਾ ਨਾ ਹੋਵੇ।
ਹੂੰ
ਇਸ ਦੇ ਬਾਵਜੂਦ ਵੀ ਜਿਹੜਾ ਹੈਗਾ ਲਗਾਤਾਰ ਪੁਲਿਸ ਫੋਰਸ ਡਰੋਨ ਦੇ ਰਾਹੀਂ ਤੇ ਦੂਸਰੇ ਤਰੀਕਿਆਂ ਦੇ ਨਾਲ ਜਿਹੜਾ ਹੈਗਾ ਗੋਲੇ ਜਿਹੜੇ ਹੈਗੇ ਨੇ ਉਹ ਸੁੱਟ ਰਹੀ ਹੈ।
ਹੂੰ
ਪਰ ਸ਼ਾਮ ਤੱਕ ਜਿਹੜੀ ਪੂਰੀ ਸਥਿਤੀ ਹੈਗੀ ਆ ਉਹ ਪੂਰੇ ਸਹੀ ਅੰਕੜੇ ਜਿਹੜੇ ਹਨ ਉਹ ਅਸੀਂ ਵੀ ਦੱਸ ਸਕਦੇ ਹਾਂ ਕਿ ਕਿੰਨੇ ਇੰਜਰਡ ਹੋਏ ਹਨ, ਚਾਹੇ ਉਹ ਸੁਰੱਖਿਆ ਫੋਰਸ ਵਾਲੇ ਪਾਸੇ ਹੋਣ ਜਿਹੜੇ ਮੁਸਤਾਦ ਹਨ ਮੁਸਤੈਦ ਹਨ ਸੁਰੱਖਿਆ ਬਲ, ਜਾਂ ਫਿਰ ਜਿਹੜੇ ਪ੍ਰਦਰਸ਼ਨਕਾਰੀ ਹਨ।
ਹੂੰ
ਜੀ ਕੁਲਵਿੰਦਰ,
ਜੀ ਬਿਲਕੁਲ ਬਿਲਕੁਲ। ਵਰੁਣ ਜੀ, ਇੱਕ ਇੱਥੇ ਇਹ ਚਰਚਾ ਬਹੁਤ ਚੱਲਦੀ ਪਈ ਹੈ ਕਿਉਂਕਿ ਜਿਹੜੀ ਫੋਰਸ ਹੈ ਉਹ ਵੀ ਇੰਡੀਅਨ ਹੈ, ਠੀਕ ਹੈ, ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਵੀ ਇੰਡੀਅਨ ਨੇ ਨੇ ਭਾਰਤੀ ਨੇ, ਪੰਜਾਬੀ ਨੇ, ਤੇ ਇਹਦੇ ਵਿੱਚ ਇੱਕ ਚਰਚਾ ਇਹ ਚੱਲਦੀ ਪਈ ਹੈ ਕਿ ਵੀ ਦੋਨਾਂ ਧਿਰਾਂ ਦੇ ਵਿੱਚ ਕੋਈ ਵੱਡੀ ਅਣਹੋਣੀ ਨਾ ਹੋਵੇ, ਕਿਸੇ ਨੂੰ ਵੱਡਾ ਨੁਕਸਾਨ ਨਾ ਹੋ ਜੇ। ਇਸੇ ਕਰਕੇ ਸਵਾਲ ਜ਼ਰੂਰੀ ਬਣ ਜਾਂਦਾ ਹੈ ਕਿ ਇਸ ਮੌਕੇ ਤੇ ਦੋਨਾਂ ਧਿਰਾਂ ਦੇ ਵਿੱਚੋਂ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਮੇਰੇ ਖਿਆਲ ਦੇ ਵਿੱਚ ਜਿਹੜਾ ਹੁਣ ਤੱਕ ਦੇ ਇੱਕ ਮੀਡੀਆ ਦੇ ਵਿੱਚ ਇਹ ਵੀ ਚਰਚਾ ਚੱਲਦੀ ਪਈ ਹੈ, ਡਰੋਨ ਦੇ ਰਾਹੀਂ ਹੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫੇਸ ਟੂ ਫੇਸ ਸਾਹਮਣੇ ਆਉਣ ਦੀ ਕੋਸ਼ਿਸ਼ ਤੋਂ ਬਚਦੇ ਪਏ ਨੇ ਜਿਹੜੇ ਸੁਰੱਖਿਆ ਫੋਰਸ ਅਧਿਕਾਰੀ ਵੀ ਹੈਗੇ ਨੇ।
ਸੁਰੱਖਿਆ ਫੋਰਸ ਜਿਹੜੀ ਹੈਗੀ ਹੈ ਤੈਨਾਤ ਹੈ।
ਹੂੰ
ਪੰਜਾਬ ਵਾਲੇ ਪਾਸੇ ਜਿਹੜਾ ਹੈਗਾ ਪੰਜਾਬ ਪੁਲਿਸ ਬੈਠੀ ਹੈ ਤੇ ਜਿੱਦਾਂ ਹੀ ਤੁਸੀਂ ਪੰਜਾਬ ਦਾ ਬਾਰਡਰ ਕ੍ਰੋਸ ਕਰਦੇ ਹੋ ਉਸ ਟੋਲ ਬੈਰੀਅਰ ਤੋਂ ਪਹਿਲਾਂ ਬ੍ਰਿਜ ਦੇ ਉੱਪਰ ਜਿਹੜੀ ਹੈਗੀ ਹੈ ਸਖਤ ਬੈਰੀਕੇਡਿੰਗ ਹੈਗੀ ਉਹ ਕੀਤੀ ਗਈ ਹੈ। ਉਹ ਤਸਵੀਰਾਂ ਲਗਾਤਾਰ ਅਸੀਂ ਦਿਖਾ ਰਹੇ ਹੈਗੇ ਹਾਂ। ਤਾਂ ਉਸ ਦੇ ਪਿੱਛੇ ਜਿਹੜਾ ਹੈਗਾ ਫੋਰਸ ਤੈਨਾਤ ਹੈਗੀ ਹੈ। ਤਾਂ ਫੋਰਸ ਨੂੰ ਜੋ ਆਦੇਸ਼ ਸਰਕਾਰ ਵੱਲੋਂ ਹਨ ਉਹ ਆਪਣਾ ਕੰਮ ਕਰ ਰਹੇ ਹਨ ਤੇ ਕਿਸਾਨਾਂ ਦੀ ਜੋ ਮੀਟਿੰਗ ਕੇਂਦਰ ਦੇ ਮੰਤਰੀਆਂ ਦੇ ਨਾਲ ਜਦੋਂ ਕੱਲ ਚੰਡੀਗੜ੍ਹ ਦੇ ਵਿੱਚ ਵੀ ਹੋਈ ਹੈਗੀ ਆ ਉਹ ਫਰੂਟਫੁਲ ਨਹੀਂ ਰਹੀ, ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਹੂੰ
ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਦਿੱਲੀ ਕੂਚ ਕਰਨ ਜਿਹੜੀ ਹੈਗੀ ਹੈ ਗੱਲ ਕਰ ਰਹੇ ਨੇ, ਤਾਂ ਉਸੇ ਚੀਜ਼ ਨੂੰ ਲੈ ਕੇ ਅੱਗੇ ਵਧ ਰਹੇ ਨੇ। ਫੌਜ ਆਪਣਾ ਕੰਮ ਕਰ ਰਹੀ ਹੈ ਤਾਂ ਕਿਸਾਨ ਲਗਾਤਾਰ ਅੱਗੇ ਵਧਣ ਦੀ ਜਿਹੜੀ ਹੈਗੀ ਉਹ ਕੋਸ਼ਿਸ਼ ਕਰ ਰਹੇ ਨੇ।
ਤੇ ਇਹ ਤੁਹਾਨੂੰ ਲੱਗਦਾ ਹੈ ਕਿ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ ਇੱਥੇ ਮੌਕੇ ਤੇ, ਜਾਂ ਫਿਰ ਇੰਨਾ ਕਿ ਜ਼ਿਆਦਾ ਆਪਾਂ ਦੇਖ ਸਕਦੇ ਹਾਂ ਕਿ ਉਤਸ਼ਾਹ ਜਿਹੜਾ ਹੈਗਾ, ਜੋਸ਼ ਹੈਗਾ ਨੌਜਵਾਨਾਂ ਦੇ ਵਿੱਚ ਜਾਂ ਕਿਸਾਨ ਆਗੂਆਂ ਦੇ ਵਿੱਚ ਕਿ ਉਹ ਰੋਕ ਨਹੀਂ ਪਾਉਣਗੇ ਸੁਰੱਖਿਆ ਫੋਰਸ ਤੇ ਅੱਜ ਇਸ ਨੂੰ ਕ੍ਰਾਸ ਕਰ ਜਾਣਗੇ ਸ਼ੰਭੂ ਬਾਰਡਰ ਨੂੰ?
ਇਹ ਕੋਸ਼ਿਸ਼ ਜਿਹੜੀ ਹੈਗੀ ਹੈ, ਕਿਸਾਨ ਆਗੂ ਪੂਰਾ ਆਪਣੇ ਵੱਲੋਂ, ਜਿੰਨਿਆਂ ਨਾਲ ਅਸੀਂ ਇੰਟਰਵਿਊ ਕੀਤੀ, ਹਰ ਕੋਈ ਕਹਿੰਦਾ ਨਜ਼ਰ ਆ ਰਿਹਾ ਕਿ ਇਹ ਬੈਰੀਕੇਡਿੰਗ ਸਾਡੇ ਲਈ ਕੁਝ ਵੀ ਨਹੀਂ ਹੈਗੀ, ਪਰ ਪੁਲਿਸ ਫੋਰਸ ਵੀ ਬਹੁਤ ਜ਼ਿਆਦਾ ਤਾਇਨਾਤ ਹੈਗੀ ਹੈ।
ਜੀ
ਅੰਕੜੇ ਲਗਾਤਾਰ ਅਸੀਂ ਦੇ ਰਹੇ ਹਾਂ ਕਿ ਇਸ ਬਾਰਡਰ ਤੇ ਕਿੰਨੀ ਪੁਲਿਸ ਫੋਰਸ ਜਿਹੜੀ ਹੈਗੀ ਹੈ, ਪੈਰਾਮਿਲਟਰੀ ਫੋਰਸਸ ਦੀਆਂ ਕਿੰਨੀਆਂ ਕੰਪਨੀਆਂ ਤਾਇਨਾਤ ਹਨ, ਉਹ ਲਗਾਤਾਰ ਅਸੀਂ ਦੱਸ ਵੀ ਰਹੇ ਹਾਂ ਤੇ ਆਪਣੇ Jagbani ਪੰਜਾਬ ਕੇਸਰੀ ਪੇਪਰ ਦੇ ਵਿੱਚ ਪੂਰੇ ਛਾਪੀਆਂ ਵੀ ਹਨ ਖਬਰਾਂ ਕਿ ਕਿੰਨੀ ਫੋਰਸ ਜਿਹੜੀ ਹੈਗੀ ਉਹ ਤਾਇਨਾਤ ਕੀਤੀ ਗਈ ਹੈ।
ਜੀ ਜੀ
ਤਾਂ ਲਗਾਤਾਰ ਜਿਹੜਾ ਹੈਗਾ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਨ, ਤਾਂ ਬੈਰੀਕੇਡਿੰਗ ਬਹੁਤ ਸਖਤ ਹੈਗੀ ਹੈ, ਇਸ ਦੇ ਵਿੱਚ ਗ੍ਰਿਫਤਾਰੀਆਂ ਉਹ ਵੀ ਸੰਭਵ ਹੈ। ਹੋ ਸਕਦਾ ਕਿ ਉੱਥੇ ਕੋਈ ਗੱਲਬਾਤ ਹੋਵੇ। ਇਹ ਵੀ ਜਿਸ ਤਰੀਕੇ ਦੇ ਨਾਲ ਕਿਸਾਨ ਨੌਜਵਾਨ ਜਿਹੜੇ ਹਨ ਅੱਗੇ ਲੱਗੇ ਹੋਏ ਹਨ, ਇੰਨੇ ਕੁ ਜੋਸ਼ 'ਚ ਹਨ, ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਇਹ ਬੈਰੀਕੇਡਿੰਗ ਤੋੜਾਂਗੇ, ਪਰ ਹਾਲਾਤ ਕਿੱਦਾਂ ਦੇ ਹੋਣਗੇ ਇਹ ਸਮਾਂ ਦੱਸੇਗਾ। ਪਰ ਲਗਾਤਾਰ ਜਿਹੜਾ ਹੈਗਾ ਦੋਨੋਂ ਪਾਸੇ ਤੋਂ ਕਿਸਾਨ ਆਗੂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਫੋਰਸ ਜਿਹੜੀ ਹੈਗੀ ਉਹਨਾਂ ਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ ਠੀਕ ਹੈ। ਇੱਕ ਇੱਕ ਲਾਸਟ ਸਵਾਲ ਦਾ ਜਵਾਬ ਦਈਓ, ਜਿਹੜਾ ਡਿਸਟੈਂਸ ਹੈਗਾ ਵਾ ਹੁਣ ਕਿੰਨਾ ਕੁ ਰਹਿ ਗਿਆ ਵਾ ਸ਼ੰਭੂ ਬਾਰਡਰ ਤੋਂ, ਕਿੰਨੀ ਕੁ ਦੂਰੀ ਤੇ ਹੈਗੇ ਨੇ ਜਾਂ ਕੀ ਸਥਿਤੀ ਹੈਗੀ ਹੈ?
ਬਿਲਕੁਲ ਨੈਕ ਟੂ ਨੈਕ ਜਿਹੜੀ ਹੈਗੀ ਹੈ, ਕਹਿ ਸਕਦੇ ਹੋ ਤੁਸੀਂ ਕਿਸਾਨ ਆਗੂ ਨੈਕ ਟੂ ਨੈਕ ਬਾਰਡਰ ਤੇ ਜਿੱਥੇ ਬੈਰੀਕੇਡਿੰਗ ਹੈਗੀ ਹੈ ਬਿਲਕੁਲ ਉਸ ਪਾਸੇ ਹੈ, ਤੇ ਬ੍ਰਿਜ ਦੇ ਨੀਚੇ ਜਿਹੜੀ ਥਾਂ ਹੈਗੀ ਹੈ ਉਸ ਥਾਂ ਤੇ ਵੀ ਕਿਸਾਨ ਜਿਹੜੇ ਹਨ ਲਗਾਤਾਰ ਉੱਥੇ ਪਹੁੰਚ ਗਏ ਹਨ।
ਜੀ
ਖੇਤਾਂ ਦੇ ਵਿੱਚ ਕਿਸਾਨ ਪਹੁੰਚੇ ਹੋਏ ਹਨ, ਆਪਣੀ ਗੱਡੀਆਂ ਲੈ ਕੇ, ਆਪਣੇ ਕਾਫਲਿਆਂ ਨੂੰ ਲੈ ਕੇ ਲਗਾਤਾਰ ਉਹ ਉੱਥੇ ਪਹੁੰਚ ਗੱਡੀਆਂ ਹਨ, ਉੱਥੇ ਵੀ ਕਿਸਾਨ ਆਗੂ ਪਹੁੰਚ ਗਏ ਹਨ।
ਜੀ ਠੀਕ
ਇਹੀ ਕਾਰਨ ਹੈ ਕਿ ਲਗਾਤਾਰ ਡਰੋਨ ਦੇ ਨਾਲ ਫੋਰਸ ਜਿਹੜੀ ਹੈਗੀ ਆ ਉਹ ਨਿਗਰਾਨੀ ਕਰ ਰਹੀ ਹੈ ਕਿ ਕਿੱਥੋਂ ਤੱਕ ਪੋਜੀਸ਼ਨ ਹੈ।
ਜੀ
ਜਿੱਥੇ ਇਕੱਠ ਪੁਲਿਸ ਫੋਰਸ ਨੂੰ ਲੱਗਦਾ ਹੈ ਹੋ ਰਿਹਾ, ਉੱਥੇ ਸਭ ਤੋਂ ਵੱਧ ਟੀਅਰ ਗੈਸ ਦੇ ਗੋਲੇ ਜਿਹੜੇ ਹਨ, ਅਥਰੂ ਗੈਸ ਦੇ ਗੋਲੇ ਜਿਹੜੇ ਹਨ, ਉਹ ਲਗਾਤਾਰ ਛੱਡੇ ਜਾ ਰਹੇ ਹਨ ਤਾਂ ਜੋ ਭੀੜ ਨੂੰ ਜਿਹੜਾ ਹੈਗਾ ਤਿੱਤਰ ਬਿੱਤਰ ਕੀਤਾ ਜਾ ਸਕੇ। ਪਰ ਕਿਸਾਨ ਲਗਾਤਾਰ ਜਿਹੜਾ ਹੈਗਾ ਉਹ ਅੱਗੇ ਵਧ ਰਹੇ ਹਨ। ਜੇਕਰ ਇਹੀ ਦੱਸਣਾ ਹੋਵੇ ਕਿ ਕਿੰਨੇ ਕੁ ਫਾਸਲਾ ਹੈ ਤਾਂ ਫਾਸਲਾ ਕੁਝ ਜ਼ਿਆਦਾ ਨਹੀਂ ਹੈ। ਇੱਕ ਪਾਸੇ ਕਿਸਾਨ ਹਨ, ਵਿੱਚ ਬੈਰੀਕੇਡ ਹੈ, ਦੂਜੇ ਪਾਸੇ ਪੁਲਿਸ ਫੋਰਸ ਹੈ।
ਠੀਕ ਠੀਕ ਵਰੁਣ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਇਸ ਜਾਣਕਾਰੀ ਦੇ ਲਈ।